ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਲੁਧਿਆਣਾ ਦਾ ਸਾਹਨੇਵਾਲ ਸਟੇਸ਼ਨ ਹੈ, ਜਿੱਥੇ ਕਿ ਅ, ਕੋਈ ਇੱਥੇ ਕਿਸਾਨ ਜਿਹੜੇ ਕਿ ਅੰਦੋਲਨ ਕਰਦਾ ਨਹੀਂ ਦਿਖਾਈ ਦਿੱਤਾ ਤੇ ਨਾਲ ਹੀ ਕੋਈ ਟਰੈਕ ਜਾਮ ਹੁੰਦਾ ਨਜ਼ਰ ਆਇਆ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਅ, ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਅ, ਟ੍ਰੇਨਾਂ ਲਗਾਤਾਰ ਚੱਲ ਰਹੀਆਂ ਨੇ। ਯਾਤਰੀ ਤੁਸੀਂ ਦੇਖ ਸਕਦੇ ਹੋ ਕਿ ਯਾਤਰੀ ਉਹਨਾਂ ਨੇ ਹੁਣੇ ਹੁਣੇ ਸਾਹਨੇਵਾਲ ਸਟੇਸ਼ਨ ਦੇ ਉੱਤੇ ਉਤਰੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ आपको पता होगा कि ट- किसानों को किसानों का आंदोलन था।
नहीं नहीं नहीं, कोई कोई परेशानी नहीं, कहीं नहीं रुका।
टाइम से टाइम से आई है ठीक है।
टाइम से आई है सर।
टाइम टेबल से टाइम ਤੇ ਪਹੁੰਚੀ, ਕੋਈ ਪਰੇਸ਼ਾਨੀ ਵਗੈਰਾ ਮੰਜ਼ਿਲ ਤੱਕ ਜਾਣ ਤੇ ਨਹੀਂ।
हाँ, टाइम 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 से पहुँचे। हाँ, नहीं कोई परेश नहीं कोई परेशानी।
ਜਿਵੇਂ ਕਿ ਪੰਜਾਬ ਦੇ ਵਿੱਚ ਅ, ਕਿਸਾਨਾਂ ਦੇ ਵੱਲੋਂ ਅ, ਟਰੈਕ ਜਾਮ ਕਰਨਾ ਸੀਗਾ ਤੇ ਉੱਥੇ ਹੀ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਕਿਸਾਨ ਅਤੇ ਕਿਸਾਨ ਨੇਤਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਲੁਧਿਆਣਾ ਦਾ ਸਾਹਨੇਵਾਲ ਸਟੇਸ਼ਨ ਹੈ, ਜਿੱਥੇ ਕਿ ਅ, ਕੋਈ ਇੱਥੇ ਕਿਸਾਨ ਜਿਹੜੇ ਕਿ ਅੰਦੋਲਨ ਕਰਦਾ ਨਹੀਂ ਦਿਖਾਈ ਦਿੱਤਾ ਤੇ ਨਾਲ ਹੀ ਕੋਈ ਟਰੈਕ ਜਾਮ ਹੁੰਦਾ ਨਜ਼ਰ ਆਇਆ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਅ, ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਅ, ਟ੍ਰੇਨਾਂ ਲਗਾਤਾਰ ਚੱਲ ਰਹੀਆਂ ਨੇ, ਕਿਸੇ ਯਾਤਰੀ ਨੂੰ ਪਰੇਸ਼ਾਨੀ ਨਹੀਂ ਹੈਗੀ, ਕੋਈ ਇੱਥੇ ਪਰੇਸ਼ਾਨ ਖੱਜਲ ਖੁਆਰ ਨਹੀਂ ਹੁੰਦਾ ਨਜ਼ਰ ਆ ਰਿਹਾ ਤੇ ਅ, ਜਿਹੜੇ ਯਾਤਰੀ ਨੇ ਉਹਨਾਂ ਨੇ ਆਪਣੀ ਮੰਜ਼ਿਲ ਤੱਕ ਪਹੁੰਚ ਰਹੇ ਨਜ਼ਰ ਆ ਆ। ਗੱਲਬਾਤ ਕਰਦੇ ਹਾਂ, ਕੋਈ ਪਿੱਛੋਂ ਦੀ ਪੰਜਾਬ ਦੇ ਪਿੱਛੋਂ ਆ ਰਹੀ ਹੈ। ਅ, ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਆਪਕੋ ਟ੍ਰੇਨ ਜਾਮ कोई?
नहीं सर, कोई परेशानी नहीं।
क्योंकि प- आपको पता होगा कि ट- किसानों को किसानों का आंदोलन था।
नहीं नहीं नहीं, कोई कोई परेशानी नहीं, कहीं नहीं रुका।
टाइम से टाइम से आई है।
टाइम से आई है सर।
ਠੀਕ ਹੈ। ਆ ਬਿਲਕੁਲ ਟਾਈਮ ਟੂ ਟਾਈਮ ਜਿਹੜੀ ਆ ਟ੍ਰੇਨ ਇੱਥੇ ਪਹੁੰਚੀ ਆ, ਕੋਈ ਵੀ ਪਿੱਛੋਂ ਦੀ ਅੰਦੋਲਨ ਜਿਹੜਾ ਕੀ ਹੈ ਨਹੀਂ ਹੋਇਆ। ਅ, ਅ, ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਪਿੱਛੋਂ ਟ੍ਰੇਨ ਤੋਂ?
ਨਹੀਂ ਜੀ ਨਹੀਂ,
ਨਹੀਂ ਜੀ।
ਕੋਈ ਰੁਕੀ ਤਾਂ ਨਹੀਂ ਟ੍ਰੇਨ?
ਕੋਈ ਪਰੇਸ਼ਾਨੀ ਨਹੀਂ। ਨਹੀਂ ਨਹੀਂ।
ਨਹੀਂ ਨਹੀਂ।
ਠੀਕ ਹੈ। ਆ ਬਿਲਕੁਲ ਯਾਤਰੀਆਂ ਨਾਲ ਬਿਲਕੁਲ ਕਹੀਂ ਪਿੱਛੇ ਟ੍ਰੇਨ ਰੁਕੀ ਤਾਂ ਨਹੀਂ?
नहीं जी नहीं, कोई परेशानी नहीं हुई।
ਕੋਈ ਪਰੇਸ਼ਾਨੀ ਹੋਈ तो ਕੋਈ ਘੰਟਾ ਲੇਟ ਹੋਈ ਹੋ ਟ੍ਰੇਨ ਕਿਸਾਨੋਂ ਸਹੀ ਸਹੀ ਸੀ?
नहीं नहीं, सही हुई, सही टाइम पे।
ਹਾਂ, ਸਹੀ ਸਹੀ ਸਹੀ।
ਆ ਬਿਲਕੁਲ ਯਾਤਰੀ ਤੁਸੀਂ ਦੇਖ ਸਕਦੇ ਹੋ ਕਿ ਯਾਤਰੀ ਉਹਨਾਂ ਨੇ ਹੁਣੇ ਹੁਣੇ ਸਾਹਨੇਵਾਲ ਸਟੇਸ਼ਨ ਦੇ ਉੱਤੇ ਉਤਰੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਵੀ ਪਿੱਛੋਂ ਦੀ ਕੋਈ ਵੀ ਪਰੇਸ਼ਾਨੀ ਜਿਹੜੀ ਹੈ ਨਹੀਂ ਆਉਂਦੀ ਨਜ਼ਰ ਆ। ਭਾਜੀ, ਕੋਈ ਪਿੱਛੇ ਟ੍ਰੇਨ ਤਾਂ ਨਹੀਂ ਰੁਕੀ ਹੋਈ?
ना, नहीं कहीं।
ਰੁਕੀ ਤਾਂ ਨਹੀਂ ਸੀ ਕਿਤੇ? ਟਾਈਮ ਉਹ ਅਕੋਰਡਿੰਗ ਪਹੁੰਚੀ ਹੈ? ਟਾਈਮ ਟੇਬਲ ਦੇ ਟਾਈਮ ਤੇ ਪਹੁੰਚੀ ਹੈ, ਕੋਈ ਪਰੇਸ਼ਾਨੀ ਵਗੈਰਾ ਮੰਜ਼ਿਲ ਤੱਕ ਜਾਣ ਤੱਕ ਨਹੀਂ ਨਹੀਂ ਆ ਬਿਲਕੁਲ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਰੋ- ਅ, ਰੇਲ ਰੋਕੋ ਤੇ ਟਰੈਕ ਜਿਹੜੀ ਕੀ ਹੈ ਜਾਮ ਕਰਨੇ ਸੀਗੇ।
हाँ, टाइम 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 से पहुँचे। हाँ, नहीं कोई परेश नहीं कोई परेशानी।
ਪਿਛਲੇ ਸਾਲ ਵੀ ਦੇਖਿਆ ਸੀਗਾ ਕਿ ਅਸੀਂ ਅ, ਕਿਸਾਨ ਯੂਨੀਅਨ ਦੇ ਵੱਲੋਂ ਅ, ਇੱਥੇ ਅ, ਚ- ਅ, ਟਰੈਕ ਦਾ ਜਿਹੜਾ ਕੀ ਹੈ ਚੱਕਾ ਜਾਮ ਕਰ ਦਿੱਤਾ, ਅ, ਟਰੈਕ ਜਾਮ ਕਰ ਦਿੱਤਾ ਗਿਆ ਸੀਗਾ ਤੇ ਇਸ ਵਾਰ ਜਿਹੜੀ ਕੀ ਹੈ ਇਹ ਵੀ ਐਲਾਨ ਕੀਤਾ ਗਿਆ ਸੀਗਾ, ਪਰ ਕਿਤੇ ਨਾ ਕਿਤੇ ਹੁਣ ਇਹ ਜਿਹੀ ਸੰਭਾਵਨਾ ਜਿਹੜੀ ਨਹੀਂ ਦੇਖਣ ਨੂੰ ਮਿਲਦੀ ਨਜ਼ਰ ਆ ਰਹੀ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਜੰਪਰ ਰਿਪੋਰਟ। ਧੰਨਵਾਦ।